ਜੈ ਭੀਮ, ਜੈ ਭਾਰਤ। ਸਾਥੀਓ, ਅਸੀਂ ਹਾਜ਼ਰ ਹਾਂ ਆਪਣੇ ਚੈਨਲ ਯੁੱਗ ਪਰਿਵਰਤਨ ਤੇ ਨਵੀਂ ਅਤੇ ਸੰਖੇਪ ਜਾਣਕਾਰੀ ਲੈ ਕੇ। ਅਸੀਂ ਆਸ ਕਰਦੇ ਹਾਂ ਕਿ ਇਹ ਜਾਣਕਾਰੀ ਤੁਸੀਂ ਸਮਾਜ ਤੱਕ ਪਹੁੰਚਾਉਣ ਲਈ ਸਾਡਾ ਸਾਥ ਦਿਓਗੇ ਤੇ ਇਸ ਨੂੰ ਅੱਗੇ ਜ਼ਰੂਰ Share ਕਰੋਗੇ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਜਨ ਸਮਾਜ ਦੇ ਭਲੇ ਲਈ ਸਮੇਂ-ਸਮੇਂ ਤੇ ਅਨੇਕਾਂ ਮਹਾਂਪੁਰਸ਼ਾਂ ਨੇ ਆਪਣਾ ਮਾਰਗਦਰਸ਼ਨ ਦਿੱਤਾ ਅਤੇ ਸਮਾਜ ਦੇ ਸਰਬਪੱਖੀ ਵਿਕਾਸ ਲਈ ਸਮਾਜ ਨੂੰ ਸੰਘਰਸ਼ ਦਾ ਰਾਹ ਦਿਖਾਇਆ। ਆਓ ਅੱਜ ਆਪਾਂ ਮਹਾਨ ਨਾਇਕ ਸੁਆਮੀ ਅਛੂਤਾ ਨੰਦ ਜੀ ਦੇ ਜੀਵਨ ਸੰਘਰਸ਼ ਦੀ ਕਹਾਣੀ ਨੂੰ ਜਾਣੀਏ ਅਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਢਾਲ ਕੇ ਆਪਣੇ ਜੀਵਨ ਨੂੰ ਖੁਸ਼ਹਾਲ ਤੇ ਤਰੱਕੀ ਦੀ ਰਾਹ 'ਤੇ ਤੋਰੀਏ। 6 ਮਈ ਦਿਨ ਵੀਰਵਾਰ 1879 ਈਸਵੀ ਨੂੰ ਪਿਤਾ ਸਤਿਕਾਰਯੋਗ ਮੋਤੀ ਰਾਮ ਤੇ ਮਾਤਾ ਸਤਿਕਾਰਯੋਗ ਪਿਆਰੀ ਦੇਵੀ ਜੀ ਦੇ ਘਰ ਉੱਤਰ ਪ੍ਰਦੇਸ਼ ਦੇ ਫਾਰੂਖਾਬਾਦ ਜ਼ਿਲ੍ਹੇ ਵਿੱਚ ਆਪ ਜੀ ਦਾ ਜਨਮ ਹੋਇਆ। ਆਪ ਜੀ ਦਾ ਬਚਪਨ ਦਾ ਨਾਂ ਹੀਰਾ ਲਾਲ ਸੀ। ਪ੍ਰਾਇਮਰੀ ਸਕੂਲ ਦੀ ਸਿੱਖਿਆ ਲੈਣ ਲਈ ਜਦੋਂ ਆਪ ਪ੍ਰਾਇਮਰੀ ਸਕੂਲ 'ਚ ਦਾਖਲ ਹੋਏ ਤਾਂ ਉੱਚ ਜਾਤੀ ਲੋਕਾਂ ਵੱਲੋਂ ਬਹੁਤ ਜ਼ਿਆਦਾ ਧੱਕੇਸ਼ਾਹੀ ਦਾ ਸ਼ਿਕਾਰ ਹੋਣਾ ਪਿਆ, ਜਿਸ ਕਾਰਨ ਆਪ ਜੀ ਨੂੰ ਸਕੂਲ ਵਿੱਚ ਜਾਣਾ ਬੰਦ ਹੋ ਗਿਆ ਅਤੇ ਉੱਚ ਜਾਤੀ ਲੋਕਾਂ ਦਾ ਜ਼ਿਆਦਾ ਅੱਤਿਆਚਾਰ ਹੋਣ ਕਰਕੇ ਆਪ ਜੀ ਦੇ ਪਿਤਾ ਨੂੰ ਆਪ ਦਾ ਪਿੰਡ ਛੱਡਣਾ ਪਿਆ ਅਤੇ ਆਪ ਆਪਣੇ ਸਹੁਰੇ ਪਿੰਡ ਸਿਰਸਾਗੰਜ, ਜੋ ਮੈਨਪੁਰੀ ਵਿੱਚ ਹੈ, ਉੱਥੇ ਜਾ ਕੇ ਵਸੇ। ਆਪ ਜੀ ਨੂੰ ਬਹੁਤ ਜ਼ਿਆਦਾ ਛੂਆਛਾਤ ਦਾ ਵਿਤਕਰਾ ਸਹਿਣਾ ਪਿਆ। ਆਪ ਜੀ ਗਰੀਬ ਪਰਿਵਾਰ ਵਿੱਚੋਂ ਹੋਣ ਕਰਕੇ ਤਕਰੀਬਨ ਸਿੱਖਿਆ ਤੋਂ ਵਾਂਝੇ ਹੋ ਗਏ। ਆਪ ਜੀ ਨੇ ਅਨੇਕਾਂ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਆਪਣੀ ਮਿਹਨਤ ਦੇ ਦਮ 'ਤੇ ਹਿੰਦੀ, ਸੰਸਕ੍ਰਿਤ, ਉਰਦੂ, ਅੰਗਰੇਜ਼ੀ, ਮਰਾਠੀ, ਬੰਗਾਲੀ, ਗੁਰਮੁਖੀ ਭਾਸ਼ਾਵਾਂ ਦਾ ਗਿਆਨ ਹਾਸਲ ਕੀਤਾ। ਆਪ ਜੀ 19 ਸਾਲ ਦੀ ਉਮਰ ਵਿੱਚ ਆਰੀਆ ਸਮਾਜੀ ਬਣ ਗਏ ਅਤੇ ਆਰੀਆ ਸਮਾਜ ਲਈ ਆਪ ਜੀ ਨੇ 7 ਸਾਲ ਲਗਾਤਾਰ ਪ੍ਰਚਾਰ ਕੀਤਾ। ਉਸ ਸਮੇਂ ਆਰੀਆ ਸਮਾਜੀ ਲਹਿਰ ਦਾ ਪੂਰਾ ਜ਼ੋਰ ਸੀ। ਜੋ ਅਛੂਤ ਲੋਕ ਈਸਾਈ ਬਣ ਕੇ ਆਪਣੀ ਮੁਕਤੀ ਤਲਾਸ਼ ਰਹੇ ਸਨ, ਆਪ ਜੀ ਨੇ ਉਹਨਾਂ ਨੂੰ ਆਪਣੇ ਮੂਲ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਜ਼ਿਕਰਯੋਗ ਹੈ ਕਿ ਆਰੀਆ ਸਮਾਜ ਵਿੱਚ ਆਪ ਜੀ ਦਾ ਨਾਂ ਹਰ ਹਰ ਸੁਆਮੀ ਨਾਲ ਪ੍ਰਚਲਿਤ ਹੋਇਆ। ਆਰੀਆ ਸਮਾਜ ਦੇ ਪ੍ਰਚਾਰ ਸਮੇਂ ਆਪ ਜੀ ਨਾਲ ਇੱਕ ਅਨੋਖੀ ਘਟਨਾ ਘਟੀ, ਜਿਸ ਨੇ ਆਪ ਜੀ ਦਾ ਜੀਵਨ ਬਦਲ ਕੇ ਰੱਖ ਦਿੱਤਾ। ਸੁਆਮੀ ਅਛੂਤਾ ਨੰਦ ਜੀ ਨੇ ਅਛੂਤ ਸਮਾਜ ਵਿੱਚੋਂ ਜਾ ਕੇ ਚੰਦਾ ਇਕੱਠਾ ਕੀਤਾ ਸੀ, ਜਿਸ ਦਾ ਉਹਨਾਂ ਨੇ ਇੱਕ ਸਕੂਲ ਬਣਾਇਆ। ਜਦੋਂ ਸਕੂਲ ਦੇ ਉਦਘਾਟਨ ਦਾ ਸਮਾਂ ਆਇਆ ਤਾਂ ਉੱਚ ਜਾਤੀ ਲੋਕਾਂ ਨੇ ਸੁਆਮੀ ਅਛੂਤਾ ਨੰਦ ਜੀ ਨੂੰ ਕੁਰਸੀ ਦੇ ਉੱਪਰ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਅਤੇ ਸਮੁੱਚੇ ਅਛੂਤ ਸਮਾਜ ਨੂੰ ਜ਼ਮੀਨ 'ਤੇ ਬੈਠਣ ਲਈ ਮਜਬੂਰ ਕੀਤਾ, ਜਿਸ ਦਾ ਨਤੀਜਾ ਇਹ ਹੋਇਆ ਕਿ ਆਰੀਆ ਸਮਾਜੀਆਂ ਦਾ ਸੁਆਮੀ ਅਛੂਤਾ ਨੰਦ ਸਾਹਮਣੇ ਪਰਦਾ ਚੁੱਕਿਆ ਗਿਆ ਅਤੇ ਆਪ ਜੀ ਨੇ ਮੰਚ ਤੋਂ ਇਹ ਐਲਾਨ ਕੀਤਾ ਕਿ ਆਰੀਆ ਸਮਾਜ ਦੇ ਹਰ ਅਹੁਦੇ ਤੋਂ ਮੈਂ ਤਿਆਗ ਪੱਤਰ ਦੇ ਰਿਹਾ ਹਾਂ ਅਤੇ ਆਪ ਜੀ ਨੇ ਉਸ ਤੋਂ ਬਾਅਦ ਆਰੀਆ ਸਮਾਜ ਲਈ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਅਛੂਤਾਂ ਦੀ ਸਰਬਪੱਖੀ ਭਲਾਈ ਲਈ ਯਤਨਸ਼ੀਲ ਹੋ ਗਏ। ਉਸ ਤੋਂ ਬਾਅਦ ਆਪ ਜੀ ਨੇ ਅਛੂਤ ਮਹਾਸਭਾ ਦਾ ਗਠਨ ਕੀਤਾ। ਅਛੂਤ ਮਹਾਸਭਾ ਦੀਆਂ ਸਮੁੱਚੇ ਭਾਰਤ ਵਿੱਚ ਸ਼ਾਖਾਵਾਂ ਕਾਇਮ ਕੀਤੀਆਂ। ਆਪ ਜੀ ਨੇ ਅਛੂਤ ਸਮਾਜ ਵਿੱਚ ਜਾਗਰਤੀ ਪੈਦਾ ਕਰਨ ਲਈ ਅਛੂਤ ਸਮਾਚਾਰ ਪੱਤਰ ਦਿੱਲੀ ਤੋਂ 1923 ਵਿੱਚ ਸ਼ੁਰੂ ਕੀਤਾ। ਆਪ ਜੀ ਨੇ ਸਾਈਮਨ ਕਮਿਸ਼ਨ ਨੂੰ ਮਿਲ ਕੇ ਅਛੂਤ ਸਮਾਜ ਦੀਆਂ ਸਮੱਸਿਆਵਾਂ ਦੱਸੀਆਂ। 1928 ਵਿੱਚ ਆਪ ਜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਵੀ ਮਿਲੇ, ਜਿੱਥੇ ਆਪ ਜੀ ਨੇ ਬਾਬਾ ਸਾਹਿਬ ਨਾਲ ਅਛੂਤ ਸਮਾਜ ਦੀਆਂ ਦੁੱਖ ਤਕਲੀਫਾਂ 'ਤੇ ਚਿੰਤਾ ਪ੍ਰਗਟਾਈ ਅਤੇ ਵਧੀਆ ਤਰੀਕੇ ਨਾਲ ਉਸ 'ਤੇ ਸੰਘਰਸ਼ ਕਰਨ ਦੀ ਬੇਨਤੀ ਵੀ ਕੀਤੀ। ਆਪ ਜੀ ਅਕਸਰ ਅੰਗਰੇਜ਼ਾਂ ਅਤੇ ਈਸਾਈਆਂ, ਅੰਗਰੇਜ਼ਾਂ ਅਤੇ ਬ੍ਰਾਹਮਣ ਸਮਾਜ ਦੇ ਲੋਕਾਂ ਨੂੰ ਇਹ ਕਿਹਾ ਕਰਦੇ ਸਨ ਕਿ ਸਾਨੂੰ ਤੁਹਾਡੀ ਦਇਆ ਭਾਵਨਾ ਦੀ ਕੋਈ ਲੋੜ ਨਹੀਂ, ਸਾਨੂੰ ਸਾਡੇ ਅਧਿਕਾਰ ਚਾਹੀਦੇ ਹਨ ਜੋ ਅਸੀਂ ਸੰਘਰਸ਼ ਕਰਕੇ ਪ੍ਰਾਪਤ ਕਰ ਲਵਾਂਗੇ। ਆਪ ਜੀ ਕੇਂਦਰ ਅਤੇ ਰਾਜਾਂ ਵਿੱਚ ਉੱਤਰਦਾਈ ਸਰਕਾਰਾਂ ਦੀ ਸਥਾਪਨਾ ਕਰਨਾ ਚਾਹੁੰਦੇ ਸਨ। ਵਿਵਸਥਾ ਇਸ ਤਰ੍ਹਾਂ ਦੀ ਚਾਹੁੰਦੇ ਸਨ ਕਿ ਪਛੜੇ ਵਰਗਾਂ ਦੇ ਲੋਕ ਆਪਣਾ ਜੀਵਨ ਪੱਧਰ ਮਾਨ ਸਨਮਾਨ ਨਾਲ ਜੀ ਸਕਣ। ਜਗੀਰਦਾਰੀ ਵਿਵਸਥਾ ਨੂੰ ਬਿਲਕੁਲ ਖਤਮ ਕਰਾਉਣਾ ਚਾਹੁੰਦੇ ਸਨ। ਆਪ ਜੀ ਅਨੇਕਾਂ ਪ੍ਰਕਾਰਾਂ ਦੀਆਂ ਯੋਜਨਾਵਾਂ ਤਿਆਰ ਕਰ ਰਹੇ ਸਨ ਕਿ ਜਿਨ੍ਹਾਂ ਨਾਲ ਅਛੂਤ ਸਮਾਜ ਦਾ ਭਲਾ ਹੋ ਸਕੇ। ਸੁਆਮੀ ਅਛੂਤਾ ਨੰਦ ਜੀ ਆਪ ਇੱਕ ਕਵੀ ਸਨ, ਜਿਨ੍ਹਾਂ ਨੇ ਸਮਾਜ ਵਿੱਚ ਚੇਤਨਾ ਪੈਦਾ ਕਰਨ ਲਈ ਅਨੇਕਾਂ ਕਵਿਤਾਵਾਂ ਦੀ ਰਚਨਾ ਕੀਤੀ। ਆਪ ਜੀ ਦੀ ਭਾਸ਼ਣ ਕਲਾ ਬਹੁਤ ਦਿਲ ਖਿੱਚਵੀਂ ਸੀ, ਜਿਸ ਨੂੰ ਸੁਣ ਸੁਣ ਕੇ ਦੂਰੋਂ ਦੂਰੋਂ ਲੋਕ ਖਿੱਚੇ ਆਉਂਦੇ ਸਨ। 1927 ਵਿੱਚ ਕਾਨਪੁਰ ਵਿੱਚ ਆਪ ਨੇ ਘੋਸ਼ਣਾ ਕਰ ਦਿੱਤੀ ਸੀ ਕਿ ਆਜ਼ਾਦੀ ਸਾਡਾ ਜਨਮ ਸਿੱਧ ਅਧਿਕਾਰ ਹੈ, ਇਸ ਨੂੰ ਕੋਈ ਨਹੀਂ ਰੋਕ ਸਕਦਾ। ਆਜ਼ਾਦੀ ਸਿਰਫ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਨਹੀਂ, ਅਛੂਤਾਂ ਨੂੰ ਵੀ ਚਾਹੀਦੀ ਹੈ। ਆਪ ਜੀ ਨੇ ਸਾਈਮਨ ਕਮਿਸ਼ਨ ਨੂੰ ਮਿਲ ਕੇ ਆਪਣੀਆਂ ਸਮੱਸਿਆਵਾਂ ਦਰਜ ਕਰਾਈਆਂ। ਆਪ ਮੰਨਦੇ ਸਨ ਕਿ ਆਰੀਆ ਸਮਾਜ ਵਿੱਚ ਰਹਿ ਕੇ ਅਛੂਤ ਸਮਾਜ ਦਾ ਕਦੇ ਵੀ ਭਲਾ ਨਹੀਂ ਹੋ ਸਕਦਾ। ਸੁਆਮੀ ਅਛੂਤਾ ਨੰਦ ਜੀ ਨੇ ਇੱਕ ਰਾਜਨੀਤਿਕ ਸੰਘਰਸ਼ ਆਰੰਭਿਆ, ਜਿਸ ਨਾ ਕਿ ਧਾਰਮਿਕ। ਆਪ ਜੀ ਚੱਲਦੀ ਰਾਜਨੀਤੀ 'ਤੇ ਹਮੇਸ਼ਾ ਗਹਿਰੀ ਨਜ਼ਰ ਰੱਖਦੇ ਸਨ। ਆਪ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨਾਲ ਅਨੇਕਾਂ ਮੁਲਾਕਾਤਾਂ ਕੀਤੀਆਂ, ਜਿਨ੍ਹਾਂ ਦਾ ਸਾਰ ਅੰਸ਼ ਇਹੀ ਸੀ ਕਿ ਅਛੂਤ ਸਮਾਜ ਦਾ ਸਰਬਪੱਖੀ ਵਿਕਾਸ ਕਿਵੇਂ ਹੋਵੇ। ਸੁਆਮੀ ਅਛੂਤਾ ਨੰਦ ਜੀ ਸਿੱਖਿਆ ਨੂੰ ਅਜੋਕੇ ਸਮੇਂ ਵਿੱਚ ਸਭ ਤੋਂ ਕਾਰਗਰ ਹਥਿਆਰ ਸਮਝਦੇ ਸਨ, ਜਿਸ ਨਾਲ ਸਮਾਜ ਦੀ ਦਿਸ਼ਾ ਅਤੇ ਦਸ਼ਾ ਬਦਲੀ ਜਾ ਸਕਦੀ ਹੈ, ਜਿਸ ਨਾਲ ਵਿਵਸਥਾ ਪਰਿਵਰਤਨ ਕੀਤਾ ਜਾ ਸਕਦਾ ਹੈ। ਸਾਰੀ ਜ਼ਿੰਦਗੀ ਸੰਘਰਸ਼ ਦੇ ਰਾਹ ਗੁਜ਼ਾਰਦਿਆਂ ਅੰਤ ਆਪ 22 ਜੁਲਾਈ 1933 ਨੂੰ 54 ਸਾਲ ਦੀ ਉਮਰ ਗੁਜ਼ਾਰ ਕੇ ਪਰਿਨਿਰਵਾਣ ਨੂੰ ਪ੍ਰਾਪਤ ਹੋ ਗਏ। ਆਪ ਜੀ ਦੀ ਅੰਤਮ ਯਾਤਰਾ ਕਾਨਪੁਰ ਵਿੱਚ ਹੋਈ, ਜਿੱਥੇ ਬੇਹਿਸਾਬੇ ਲੋਕ ਸ਼ਾਮਲ ਹੋਏ।
ਅਜੋਕੇ ਸਮੇਂ ਵਿੱਚ ਆਪ ਜੀ ਦੀਆਂ ਸਿੱਖਿਆਵਾਂ 'ਤੇ ਅਮਲ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਤਾਂ ਕਿ ਸਾਡੇ ਸਮਾਜ ਦਾ ਭਲਾ ਅਤੇ ਸਰਬਪੱਖੀ ਵਿਕਾਸ ਹੋ ਸਕੇ, ਮਾਣ ਸਨਮਾਨ ਦੀ ਜ਼ਿੰਦਗੀ ਜਿਉਣ ਦਾ ਆਪ ਜੀ ਦਾ ਸੁਨੇਹਾ ਘਰ ਘਰ ਪਹੁੰਚਾਇਆ ਜਾ ਸਕੇ। ਜੈ ਭੀਮ, ਜੈ ਭਾਰਤ। ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਸਾਂਝਾ ਕਰਨ ਲਈ ਇਸ ਨੂੰ ਜ਼ਰੂਰ Share ਕਰੋ, ਤਾਂ ਕਿ ਸੁਆਮੀ ਜੀ ਦੇ ਜੀਵਨ ਨੂੰ ਸਾਰੇ ਲੋਕ, ਸਾਰੇ ਸਾਥੀ ਜਾਣ ਸਕਣ। ਜੈ ਭੀਮ, ਜੈ ਭਾਰਤ।